ਆ ਜਿਹੜਾ ਪਰਚਾ ਪੁਰਚਾ ਜਿਹਾ ਹੋਇਆ, ਜੇ ਹੋ ਗਿਆ ਇੱਕ ਦਿਨ ਚ ਕਹੇ ਠੀਕ ਆ, ਨਹੀਂ ਜਮਾ ਨੱਕ ਦਮ ਕਰ ਦਾਂਗੇ, ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ। ਝੀਲ ਤੇ ਸੈਰ ਕਰਨ ਨਹੀਂ ਜਾਂਦਾ ਮੈਂ ਤੁਹਾਡੇ ਬੱਚੇ ਦੇ। ਤੁਹਾਡੀ ਤੁਸੀਂ ਆਪਣਾ ਖੂਨ ਪਸੀਨਾ ਲਾਇਆ, ਜਦੋਂ ਤੋਂ ਲੈ ਕੇ ਮੈਂ ਜ਼ਿਲ੍ਹਾ ਪ੍ਰਧਾਨ ਬਣਿਆ ਤੁਸੀਂ ਮੇਰਾ ਸਾਥ ਦਿੱਤਾ, ਉਹ ਸਾਥ ਕਰਕੇ ਮੈਨੂੰ ਟਿਕਟ ਮਿਲੀ ਤੇ ਅੱਜ ਜੇ ਮੈਂ ਜਿੱਤਿਆ ਤਾਂ ਤੁਹਾਡੇ ਸਾਰਿਆਂ ਦੀ ਬਦੌਲਤ ਅੱਜ ਮੈਂ ਐਮਐਲਏ ਵਜੋਂ ਖੜਾ। ਤੇ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਤੁਸੀਂ ਕਦੇ ਵੀ ਨਾ ਸੋਚਿਓ ਵੀ ਤੁਸੀਂ ਇੱਕ ਐਮਐਲਏ ਨਾਲ ਗੱਲ ਕਰ ਰਹੇ ਹੋ। ਮੇਰੀ ਸਾਂਝ ਤੁਹਾਡੇ ਨਾਲ ਪਰਿਵਾਰਕ ਹੋਊਗੀ, ਜਿੱਦਾਂ ਦਾ ਮੈਂ ਪਹਿਲਾਂ ਸੀ ਮੈਂ ਤੁਹਾਡੇ ਨਾਲ ਉਦਾਂ ਦਾ ਹੀ ਰਹੂੰਗਾ। ਕਦੇ ਮਨ 'ਚ ਨਾ ਲਿਆਓ ਕਿਸੇ ਐਮਐਲਏ ਨਾਲ ਗੱਲ ਕਰ, ਮੈਂ ਤੁਹਾਡਾ ਭਰਾ ਬਣ ਕੇ, ਤੁਹਾਡਾ ਪੁੱਤ ਬਣ ਕੇ, ਤੁਹਾਡਾ ਸਾਥੀ ਬਣ ਕੇ, ਤੁਹਾਡਾ ਪਰਿਵਾਰਕ ਮੈਂਬਰ ਬਣ ਕੇ ਤੁਹਾਡੇ ਵਿੱਚ ਵਿਚਰੂੰਗਾ। ਅੱਜ ਮੈਨੂੰ ਕਿਸੇ ਦੋਸਤ ਦਾ ਫੋਨ ਆਇਆ, ਪੰਜਾਬ ਪੁਲਿਸ ਦਾ ਥਾਣੇਦਾਰ ਸੀ। ਉਹ ਕਹਿੰਦਾ ਬਾਈ, ਕਹਿੰਦਾ ਪਹਿਲਾਂ ਮੈਂ ਤੇਰਾ ਨਾਂ ਭਰਿਆ ਸੀ ਜਾਰੀ ਵਾਲਾ ਕਾਲਾ ਢਿੱਲੋਂ, ਤੇ ਕਹਿੰਦਾ ਹੁਣ ਮੈਂ ਕੱਟ ਕੇ ਕੁਲਦੀਪ ਸਿੰਘ ਢਿੱਲੋਂ ਐਮਐਲਏ ਕਰਤਾ। ਤੇ ਮੈਂ ਇਹਨੂੰ ਆਖਿਆ ਯਾਰ ਇਹ ਕੁਲਦੀਪ ਸਿੰਘ ਢਿੱਲੋਂ ਐਮਐਲਏ ਰਹਿਣ ਦੇ, ਜਾਰੀ ਵਾਲਾ ਨਾਂ ਹੀ ਰਹਿਣ ਦੇ। ਤੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਚਾਹੇ ਐਮਐਲਏ ਨਾਂ ਲਿਖੋ, ਜੇ ਤੁਹਾਡਾ ਕਾਲਾ ਢਿੱਲੋਂ ਭਰਿਆ ਹੋਇਆ ਉਹੀ ਯਾਰੀ ਵਾਲਾ, ਭਰਾਵਾਂ ਵਾਲਾ, ਉਹੀ ਰਿਸ਼ਤਿਆਂ ਵਾਲਾ ਨਾਂ ਹੀ ਰੱਖਿਓ। ਮੈਂ ਤੁਹਾਡੇ ਲਈ ਕਾਲਾ ਢਿੱਲੋਂ ਹੀ ਹਾਂ, ਚਾਹੇ ਰੁਤਬੇ ਤੋਂ ਵੱਡੇ ਹੋ ਜਾਣ, ਛੋਟੇ ਹੋ ਜਾਣ, ਤੁਹਾਡੇ ਲਈ ਮੈਂ ਕਾਲਾ ਢਿੱਲੋਂ ਹੀ ਰਹੂੰਗਾ, ਤੁਹਾਡਾ ਭਰਾ ਹੀ ਰਹੂੰਗਾ, ਤੁਹਾਡਾ ਪੁੱਤ ਰਹੂੰਗਾ।
ਕਾਂਗਰਸ ਪਾਰਟੀ ਜਿੰਦਾਬਾਦ,
ਤੁਸੀਂ ਤੁਹਾਨੂੰ ਮੈਂ ਇਲੈਕਸ਼ਨ ਦੌਰਾਨ ਵੀ ਕਹਿੰਦਾ ਸੀ ਵੀ ਜਿਹਦੇ ਲਈ ਤੁਸੀਂ ਮੈਨੂੰ ਵੋਟ ਮੰਗਣ ਜਾਓਗੇ ਤੁਹਾਨੂੰ ਕੋਈ ਲਾਂਭਾ ਨਹੀਂ ਆਉਣ ਦਊਂਗਾ, ਤੇ ਮੈਂ ਅੱਜ ਉਸ ਗੱਲ ਤੇ ਅੱਜ ਵੀ ਖੜਾ। ਤੁਹਾਨੂੰ ਮੈਂ ਕਦੇ ਪਿੱਠ ਨਹੀਂ ਦਿਖਾਊਂਗਾ, ਤੁਹਾਨੂੰ ਕੋਈ ਬੰਦਾ ਲਾਂਭਾ ਨਹੀਂ ਦਊਗਾ ਵੀ ਤੁਸੀਂ ਗਲਤ ਬੰਦੇ ਨੂੰ ਵੋਟ ਪਵਾਤੀ, ਵੀ ਸਾਡਾ ਸਾਥ ਨਹੀਂ ਦਿੱਤਾ। ਮੈਂ ਦਿਨ ਰਾਤ ਆਪਣਾ ਪਰਿਵਾਰ ਦੇ ਕੰਮ ਛੱਡ ਕੇ, ਆਪਣੇ ਕਾਰੋਬਾਰ ਕੰਮ ਛੱਡ ਕੇ ਤੁਹਾਡੀ ਸੇਵਾ ਦੇ ਵਿੱਚ, ਬਰਨਾਲਾ ਹਲਕੇ ਦੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ। ਬਰਨਾਲਾ ਹਲਕਾ ਵੀ ਨਹੀਂ, ਜਿਹੜਾ ਭਦੌੜ ਹਲਕਾ ਉਹ ਵੀ ਮੇਰਾ ਆਪਣਾ ਪਰਿਵਾਰ ਹੈ, ਜਿਨ੍ਹਾਂ ਨੇ ਉਹਨਾਂ ਨੇ ਵੀ ਦਿਨ ਰਾਤ ਕੀਤਾ। ਤੇ ਇੱਥੋਂ ਤੱਕ ਕਿ ਯਾਰ ਮੈਥੋਂ ਉਹ ਵਿਚਾਰੇ ਰੋਜ਼ ਭਦੌੜੋਂ, ਕੋਈ ਮਹਿਲ ਕਲਾਂ ਤੋਂ, ਕੋਈ ਕੋਟ ਦੁੰਨੇ ਤੋਂ, ਕੋਈ ਪੰਧੇਰਾ ਕਣੀਓਂ ਆਉਂਦਾ ਸੀਗਾ ਪੱਚੀ ਤੀਹ ਕਿਲੋਮੀਟਰ ਚੱਲ ਕੇ, ਇੱਕ ਬੂੰਦ ਵੀ ਤੇਲ ਦੀ ਨਹੀਂ ਪਵਾਈ। ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਲੋਕਾਂ ਨੇ ਕਰੋੜਾਂ ਰੁਪਈਆ ਖਰਚਤਾ, ਪਾਣੀ ਵਾਂਗੂ ਬਹਾਤਾ ਪੈਸਾ, ਅਸੀਂ ਤਾਂ ਮੂੰਗੀ ਦੀ ਦਾਲ ਖਾਧੀ ਆ, ਮੂੰਗੀ ਦੀ ਦਾਲ ਖਵਾ ਕੇ ਚੋਣ ਲੜੀ ਹੈ। ਮੈਂ ਕਿਹਾ ਜੇ ਅਸੀਂ ਇੰਨਾ ਪੈਸਾ ਖਰਚ ਦਿੰਦੇ ਨਾ, ਲੰਮੇ ਵਿਛਾ ਦਿੰਦੇ, ਉੱਥੇ ਹੁਣ ਨਹੀਂ ਸੀ ਕਿੱਥੇ ਕਿੱਥੇ ਨਹੀਂ। ਪਰ ਪੈਸਾ ਹਰ ਚੀਜ਼ ਨਹੀਂ ਹੁੰਦਾ। ਮੈਂ ਤਾਂ ਉਹਨਾਂ ਉਹਨਾਂ ਆਗੂਆਂ ਨੂੰ, ਉਹਨਾਂ ਪਾਰਟੀਆਂ ਦੇ ਆਗੂਆਂ ਨੂੰ ਵੀ ਕਹਿਣਾ, ਤੁਸੀਂ ਲੋਕਾਂ ਦੇ ਵਿੱਚ ਰਿਹਾ ਕਰੋ, ਲੋਕਾਂ ਦੀ ਸੇਵਾ ਕਰਿਆ ਕਰੋ, ਇਹਨਾਂ ਦੇ ਜਜ਼ਬਾਤਾਂ ਨੂੰ ਸਮਝਿਆ ਕਰੋ, ਇਹਨਾਂ ਦਾ ਦੁੱਖ ਸੁੱਖ ਦੀ ਸਾਂਝ ਬਣਾ ਕੇ ਰੱਖਿਆ ਕਰੋ।
ਤਾਂ ਤੁਹਾਨੂੰ ਪੈਸੇ ਖਰਚਣ ਦੀ ਲੋੜ ਨਹੀਂ ਪੈਣੀ, ਹੋ ਸਕਦਾ ਤੁਹਾਨੂੰ ਮੂੰਗੀ ਦਾਲ ਖਵਾਉਣ ਦੀ ਲੋੜ ਵੀ ਨਾ ਪਵੇ। ਕਰਜ਼ਾ ਹੈ ਮੇਰੇ ਮਨ ਤੇ ਹੁਣ, ਚਾਹੇ ਐਮਐਲਏ ਬਣ ਗਿਆ ਜੇ, ਪਰ ਅਜੇ ਮੇਰੇ ਦਿਮਾਗ ਤੇ ਇੱਕ ਬੜਾ ਵੱਡਾ ਬੋਝ ਹੈ। ਤੁਹਾਡੇ ਜਿਹੜੇ ਪਿਆਰ ਦਾ, ਤੁਹਾਡੇ ਸਤਿਕਾਰ ਦਾ, ਤੁਹਾਡੇ ਸਹਿਯੋਗ ਦਾ ਬੜਾ ਵੱਡਾ ਕਰਜ਼ਾ। ਮੈਂ ਕੋਸ਼ਿਸ਼ ਕਰੂੰਗਾ ਵੀ ਤੁਹਾਨੂੰ ਜਿਹੜਾ ਇਹਦਾ ਮੁੱਲ ਜ਼ਰੂਰ ਮੋੜਾਂ ਤੇ ਤੁਹਾਨੂੰ ਕਦੇ ਵੀ ਮੇਰੇ ਵੱਲੋਂ ਕੋਈ ਤਕਲੀਫ ਨਾ ਆਵੇ, ਮੇਰੇ ਵੱਲੋਂ ਕੋਈ ਉਲਾਂਭਾ ਨਾ ਆਵੇ, ਤੇ ਮੈਂ ਤੁਹਾਡਾ ਹਮੇਸ਼ਾ ਤੁਹਾਡੇ ਵਿੱਚ ਰਹਿ ਕੇ, ਤੇ ਮੈਂ ਤੁਹਾਨੂੰ ਹੋਰ ਵੀ ਦੱਸਦਾ ਵੀ ਮੈਂ ਹਮੇਸ਼ਾ, ਠੀਕ ਆ, ਚੰਡੀ ਚੰਡੀਗੜ੍ਹ ਮੀਟਿੰਗ ਮੂਟਿੰਗ ਤੇ ਜਾਣਾ ਪਿਆ ਕਰੂ, ਜਾਇਆ ਕਰਾਂਗੇ, ਝੀਲ ਤੇ ਸੈਰ ਕਰਨ ਨਹੀਂ ਜਾਂਦਾ, ਮੈਂ ਤੁਹਾਡੇ ਵਿੱਚ ਰਹਿ ਕੇ ਸੈਰ ਉਹ ਕਰਾਂਗਾ। ਤੁਹਾਡਾ ਧੰਨਵਾਦ। ਜਿਵੇਂ ਮੈਂ ਜ਼ਿਲ੍ਹਾ ਪ੍ਰਧਾਨ ਸੀ ਤਿੰਨੇ ਹਲਕਿਆਂ ਦਾ, ਅੱਜ ਮੈਂ ਕਾਂਗਰਸ ਪਾਰਟੀ ਵੱਲੋਂ ਮੈਂ ਤਿੰਨੇ ਹਲਕਿਆਂ ਦਾ ਐਮਐਲਏ ਵੀ ਹਾਂ। ਮਹਿਲਕ ਵਾਲੇ, ਭਦੌੜ ਵਾਲਿਓ, ਤੁਸੀਂ ਵੀ ਕਿਤੇ ਝਿਜਕਿਓ ਨਾ। ਤੇ ਕੰਬੋਜ ਜੀ ਹੁਣ ਹੋਰ ਵੀ ਜਿਹੜੀ ਲੀਡਰਸ਼ਿਪ ਜਿੰਨੀ ਇੱਥੇ ਬਾਹਰੋਂ ਆਈ ਸੀ, ਤੇ ਮੈਂ ਇਸ ਸਟੇਜ ਤੋਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ, ਇੱਥੇ ਤੁਹਾਡਾ ਧੰਨਵਾਦ ਕਰਦਾ। ਤੇ ਆਪਾਂ ਫੇਰ ਮਿਲਦੇ ਰਹਾਂਗੇ, ਤੁਸੀਂ ਕਦੇ ਝਿਜਕਣਾ ਨਹੀਂ। ਤੁਹਾਨੂੰ ਬਾਰਾਂ ਵਜੇ ਕੰਮ ਪਵੇ, ਮੈਨੂੰ ਬਾਰਾਂ ਵਜੇ ਕਾਲ ਲਾਓ, ਤੁਹਾਡਾ ਫੋਨ ਚੱਕ ਕੇ ਚੱਕੂੰਗਾ। ਤੁਹਾਨੂੰ ਕੋਈ ਬਾਰਾਂ ਵਜੇ ਤਕਲੀਫ ਆਵੇ, ਜਿੱਥੇ ਤੁਸੀਂ ਕਹੋਗੇ ਉੱਥੇ ਮੈਂ ਪਹੁੰਚੂੰਗਾ। ਮੈਂ ਤੁਹਾਡਾ ਤੁਹਾਡੇ ਨਾਲ ਅੱਜ ਜਿਹੜਾ ਪਰਚਾ ਪੁਰਚਾ ਜਿਹਾ ਹੋਇਆ, ਜੇ ਹੋ ਗਿਆ ਕਦਮ ਚ ਕਹੇ ਠੀਕ ਆ, ਨਹੀਂ ਜਮਾ ਨੱਕ ਦਮ ਕਰ ਦਾਂਗੇ, ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ।